ਬਲਾਚੌਰ ਦੇ ਪਿੰਡ ਕੁੱਲੇਵਾਲ ਵਿਖੇ ਬੀਤੀ ਰਾਤ ਇੱਕ ਵਿਆਹ ਦੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਵਿਆਹ ਵਾਲੇ ਘਰ ਵਿੱਚ ਦਾਖਲ ਹੋ ਕੇ ਕਾਰ ਦੀ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਕੁੱਲੇਵਾਲ ਦੀ ਔਰਤ ਅਤੇ ਹਰਦੀਪ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਵਿਆਹ ਵਿੱਚ ਅਣਪਛਾਤੇ ਵਿਅਕਤੀ ਕਾਰ ਵਿੱਚ ਸਵਾਰ ਹੋ ਕੇ ਅਤੇ ਉਹਨਾਂ ਦੇ ਘਰ ਅੰਦਰ ਖੜ੍ਹੀ ਕਾਰ ਦੀ ਭੰਨਤੋੜ ਕੀਤੀ ਅਤੇ ਕਾਰ ਦੇ ਸ਼ੀਸ਼ੇ ਵੀ ਤੋੜੇ। ਉਹਨਾਂ ਨੇ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਵਿੱਚ ਗੋਲੀ ਚੱਲਣ ਬਾਰੇ ਗੱਲਬਾਤ ਵੀ ਕੀਤੀ। ਜਦੋਂ ਇਸ ਸੰਬੰਧੀ ਬਲਾਚੌਰ ਦੇ ਡੀਐਸਪੀ ਸ਼ਾਮ ਸੁੰਦਰ ਸ਼ਰਮਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਵਿਆਹ ਵਾਲੇ ਘਰ ਵਿੱਚ ਕੁਝ ਅਣਪਛਾਤੇ ਵਿਅਕਤੀ ਕਾਰ ਵਿੱਚ ਸਵਾਰ ਹੋ ਕੇ ਆਏ ਸਨ ਅਤੇ ਵਿਆਹ ਵਾਲੇ ਘਰ ਦੇ ਅੰਦਰ ਖੜ੍ਹੀ ਕਾਰ ਦੀ ਭੰਨਤੋੜ ਵੀ ਕੀਤੀ, ਪਰ ਘਰ ਵਿੱਚ ਫਾਇਰਿੰਗ ਹੋਣ ਵਾਲੀ ਗੱਲ ਨੂੰ ਉਹਨਾਂ ਨੇ ਅਫਵਾਹ ਦੱਸੀ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸਾਰੀ ਘਟਨਾ ਜਿਹੜੀ ਹੈਗੀ ਆ ਕਿ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ, ਤੇ ਸਾਡੀ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਕੀ ਗੱਲਬਾਤ ਜਿਹੜੀ ਰਾਤ ਹੋਈ ਆ, ਕੀ ਅ, ਵਾਰਦਾਤ ਕਿੱਦਾਂ ਹੋਈ?
ਸਰ, ਪਤਾ ਨਹੀਂ ਹੁਣ ਬੰਦੇ ਕੌਣ ਸੀ, ਅਣਪਛਾਤੇ ਬੰਦੇ ਕੁਛ ਆਏ। ਅਸੀਂ ਤਾਂ ਉਧਰ ਆਪਣੇ ਘਰੇ ਲੇਡੀ ਸੰਗੀਤ ਸੀਗਾ, ਉਹ ਚ ਬਿਜ਼ੀ ਸੀਗੇ। ਹਲੇ ਅਸੀਂ ਦਸ ਪੰਦਰਾਂ ਮਿੰਟ ਪਹਿਲਾਂ ਗੱਡੀ ਇੱਥੇ ਖੜੀ ਕੀਤੀ ਹੈ। ਉਹ ਤੋਂ ਬਾਅਦ ਉਹ ਭਈਏ ਜਿਹੜੇ ਡੈਕੋਰੇਸ਼ਨ ਕਰਨ ਆਏ ਸੀਗੇ, ਉਹਨਾਂ ਨੇ ਜਾ ਕੇ ਦੱਸਿਆ ਵੀ ਪੰਜ ਸੱਤ ਬੰਦੇ ਆਏ ਗੱਡੀ 'ਚ, ਉਹਨਾਂ ਨੇ ਆ ਕੇ ਕੰਧ ਟੱਪ ਕੇ ਗੱਡੀ ਦੀ ਭੰਨ ਤੋੜ ਵੀ ਕੀਤੀ ਆ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜੇ ਤੁਸੀਂ ਕੁਛ ਭਾਜੋ ਇੱਥੋਂ, ਤੁਹਾਡੇ ਗੋਲੀ ਮਾਰ ਦਾਂਗੇ ਅਸੀਂ।
ਤੇ ਕੋਈ ਫਾਇਰ ਵੀ ਹੋਇਆ ਸੀਗਾ?
ਸਰ, ਸਾਡੇ ਸੁਣਨ 'ਚ ਤਾਂ ਨਹੀਂ ਆਇਆ, ਹੁਣ ਉਹ ਦੱਸਦੇ ਪਏ ਉਦੋਂ ਫਾਇਰ ਕਰਕੇ ਗਏ ਦੋ।
ਦੋ ਫਾਇਰ?
ਹਾਂਜੀ, ਉਹ ਭਈਏ ਦੱਸਦੇ, ਪਰ ਬਾਕੀ ਸਾਨੂੰ ਨਹੀਂ ਇਹਦੇ ਬਾਰੇ ਕੁਝ ਹੋਰ ਨਹੀਂ ਕਹਿ ਸਕਦੇ।
ਤੇ ਇਸ ਪਰਿਵਾਰ ਦੇ ਨਾਲ ਕੋਈ ਰੰਜਿਸ਼ ਸੀਗੀ ਉਹਨਾਂ ਦੀ ਕੋਈ?
ਸਰ, ਇਹ ਕੁਛ ਨਹੀਂ, ਕੁਛ ਕਹਿ ਨਹੀਂ ਸਕਦੇ ਆਪਾਂ, ਕਿਉਂਕਿ ਸਾਡੇ ਪਰਿਵਾਰ ਨਾਲ ਕੋਈ ਰੰਜਿਸ਼ ਨਹੀਂ ਉਹਨਾਂ ਦੀ ਪਹਿਲਾਂ ਤੋਂ ਕਿਸੇ ਦੀ ਵੀ ਕੋਈ।
ਜਾਂ ਕੋਈ
ਹੁਣ ਇਹਦਾ ਬੰਦਾ ਪਤਾ ਨਹੀਂ ਬੰਦਾ ਹੈ ਕੌਣ ਹੈ ਕੌਣ ਨਹੀਂ।
ਕਿੰਨੇ ਕ ਬੰਦੇ ਸੀ ਅਬਾਊਟ ਜਿਹੜੇ ਆਏ ਆ?
ਸਰ, ਉਹ ਭਈਆ ਦੇ ਦੱਸਣ ਮੁਤਾਬਕ ਪੰਜ ਤੋਂ ਛੇ ਬੰਦੇ ਸੀ।
ਕਾਰ ਦਾ ਵੀ ਪਤਾ ਲੱਗਿਆ ਕਿਹੜੀ ਸੀ ਕੋਈ ਜਾਂ ਕਿੱਦਾਂ?
ਉਹ ਤਾਂ ਜਦੋਂ ਬਾਅਦ ਚ ਅਸੀਂ ਸੀਸੀਟੀਵੀ ਫੁਟੇਜ ਦੇਖੀ ਆ, ਉਹ ਚ ਦੀਦਾ ਪਿਆ ਵੀ ਟਿਓਸ ਗੱਡੀ ਆ, ਤਾਂ ਜਿਹੜਾ ਉੱਥੋਂ ਦਾ ਉਹਦਾ ਅਹ, ਸਮਾਨ ਚੱਕਿਆ ਕੰਧ 'ਚ ਲੱਗਣ ਤੋਂ ਬਾਅਦ, ਉਹ ਟਿਓਸ ਗੱਡੀ ਦੀ ਕ੍ਰੋਮ ਪਲੇਟ ਦੂਜੀ ਆ ਪੱਟੀ ਆ।
ਇਹ ਜਿਹੜੇ ਬੰਦੇ ਆ, ਕਿੱਥੋਂ ਐਂਟਰ ਹੋਏ, ਕੁਛ ਇਹਦੇ ਬਾਰੇ ਪਤਾ?
ਇਹਦੇ ਬਾਰੇ ਸਰ ਕੁਝ ਨਹੀਂ ਕਿਹਾ ਜਾ ਸਕਦਾ।
ਜਿਹੜੀ ਕਾਰ ਹੈ ਤੁਹਾਡੀ ਅੰਦਰ ਭੰਨੀ ਉਹਨਾਂ ਨੇ?
ਅੰਦਰ ਚ ਖੜੀ ਆ ਸਰ।
ਕੀ ਮੰਗ ਕਰਦੇ ਤੁਸੀਂ?
ਮੰਗ ਸਾਨੂੰ ਇਨਸਾਫ ਮਿਲੇ, ਹੋਰ ਅਸੀਂ ਕੀ ਕਹਿਣਾ ਸਰ।
ਠੀਕ ਹੈ ਜੀ।
ਹਾਂਜੀ।
ਕੋਈ ਰਾਤ ਲੜਾਈ ਝਗੜਾ, ਕੋਈ ਕੁੱਟਮਾਰ ਕੋਈ, ਉਹਦੇ ਬਾਰੇ ਦੱਸਿਓ ਕੀ ਗੱਲਬਾਤ ਹੋਈ ਹੈ?
ਨਹੀਂ ਸਰ, ਕੁਛ ਨਹੀਂ, ਇਸ ਫੰਕਸ਼ਨ ਸਾਡਾ ਚੱਲਦਾ ਸੀ, ਲੇਡੀਜ਼ ਜਿੱਦਾਂ ਪਿੰਡ 'ਚੋਂ ਆਉਂਦੇ ਆ ਨਾ, ਮਤਲਬ ਰਾਤ ਨੂੰ ਗਾਉਣ ਵਜਾਉਣ, ਅਸੀਂ ਇੱਥੇ ਮਤਲਬ ਕਰਦੇ ਸੀਗੇ ਅਤੇ ਉਹ ਡੈਕੋਰੇਟ ਵਾਲੇ ਮੁੰਡੇ ਆਏ ਸੀ ਕਰਨ ਵਾਸਤੇ। ਉਹਨਾਂ ਨੇ ਜਿੱਦਾਂ ਮਤਲਬ ਉਹ ਵਿਚਾਰਾ ਆਪਣਾ ਕੰਮ ਲੱਗੇ ਸੀ ਕਰਨ, ਉਸੇ ਵੇਲੇ ਉਹ ਕਹਿੰਦੇ ਨਾ ਮਤਲਬ ਪਤਾ ਨਹੀਂ ਪੰਜ ਛੇ ਜਣੇ ਸੀਗੇ ਜਿੱਦਾਂ ਗੱਡੀ ਦੇ ਵਿੱਚ। ਉਹਨਾਂ ਨੇ ਪਹਿਲਾਂ ਤਾਂ ਕੰਧਾਂ ਟੱਪ ਕੇ ਉੱਪਰ ਦੀ ਅੰਦਰੋਂ ਡੋਰ ਖੋਲ੍ਹਿਆ, ਖੋਲ੍ਹ ਕੇ ਉਹ ਮੁੰਡਿਆਂ ਨੂੰ ਕਹਿੰਦੇ ਤੁਸੀਂ ਆਪਣੀ ਗੱਡੀ 'ਚ ਬਹਿ ਜਾਓ ਜਿਹੜੇ ਡੈਕੋਰੇਟ ਵਾਲੇ ਸੀਗੇ, ਨਹੀਂ ਤਾਂ ਤੁਹਾਡੇ ਵੀ ਅਸੀਂ ਗੋਲੀਆਂ ਮਾਰਨੀਆਂ। ਉਹ ਬਸ ਆਪਣੀ ਗੱਡੀ 'ਚ ਬੈਠ ਗਏ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਨਾ ਮਤਲਬ ਉਹਨਾਂ ਨੇ ਇਹ ਦੱਸਿਆ ਕਿ ਫਾਇਰ ਕੀਤੀ ਉਹਨਾਂ ਨੇ, ਮਤਲਬ ਅਸੀਂ ਤਾਂ ਦੇਖਿਆ ਨਹੀਂ ਹੈਗਾ। ਅਤੇ ਗਮਲੇ ਸੀਗੇ ਉਹ ਭੰਨ ਗਏ ਅਤੇ ਬਾਕੀ ਬਾਈਕ ਸਕੂਟਰੀਆਂ ਵਗੈਰਾ ਸੀਗੀਆਂ ਖੜ੍ਹੀਆਂ ਸਾਈਡ 'ਤੇ ਲੱਗੀਆਂ, ਉਹ ਸਿੱਟ ਕੇ ਅਤੇ ਗੱਡੀ ਦਾ ਸ਼ੀਸ਼ਾ ਭੰਨ ਕੇ ਚਲੇ ਗਏ।
ਤੇ ਬਾਅਦ ਮਤਲਬ ਉਹਨਾਂ ਨੇ ਇਹ ਦੱਸਿਆ ਸਾਨੂੰ, ਕਹਿੰਦੇ ਕਿ ਉਹ ਇਹ ਕਹਿ ਕੇ ਗਏ ਲਾਸਟ ਵਿੱਚ, ਉਹਨਾਂ ਨੇ ਵੀਡੀਓ ਵੀ ਆਪਣੇ ਫੋਨ ਤੇ ਬਣਾਈ ਆ, ਤੇ ਕਹਿੰਦੇ ਵੀ ਘਰ ਅਸੀਂ ਕਿਸੇ ਹੋਰ ਘਰ ਜਾਣਾ ਸੀਗਾ, ਅਸੀਂ ਗਲਤ ਘਰ ਆ ਗਏ।
ਪਤਾ ਲੱਗਿਆ ਕਿਉਂ ਉਹਨਾਂ ਨੇ ਇਦਾਂ ਕੀਤਾ?
ਇਹ ਗੱਲ ਕਹਿ ਕੇ ਫਿਰ ਉਹ
ਵਿਆਹ ਤੁਹਾਡੇ ਸੀਗਾ? ਤੁਹਾਡਾ ਕੀ ਲੱਗਦਾ ਜਿਹਦਾ ਵਿਆਹ ਸੀ?
ਮੇਰੇ ਮਾਮੇ ਦੀ ਬੇਟੀ ਆ ਜੀ, ਉਹਦੀ ਮੈਰਿਜ ਆ ਅੱਜ। ਜਿੱਦਾਂ ਰਿਸੈਪਸ਼ਨ ਆ, ਜਿੱਦਾਂ ਮੈਰਿਜ ਕੱਲ੍ਹ ਦੀ ਆ, ਅੱਜ ਜਾਗੋ ਡੀਜੇ ਵਗੈਰਾ ਅੱਜ ਵਾ। ਹਾਂਜੀ।
ਤੇ ਜਿਹੜੀ ਗੱਡੀ ਖੜੀ ਆ, ਇਹ ਗੱਡੀ ਉਹਨਾਂ ਦੀ ਆ?
ਇਹ ਗੱਡੀ ਜਿਹੜੀ ਸਾਡੀ ਮੇਰੀ ਮਾਮੀ ਆ ਨਾ, ਜਿਹਦੇ ਮਤਲਬ ਬੇਟੀ ਦਾ ਵਿਆਹ ਹੈ, ਉਹਨਾਂ ਦੇ ਬ੍ਰਦਰ ਦੀ ਸੀ, ਕੁੜੀ ਦੇ ਮਾਮੇ ਦੀ ਗੱਡੀ ਸੀ ਜਿੱਦਾਂ।
ਉਹਨਾਂ ਨੇ ਭੰਨੀ ਇਹ ਗੱਡੀ?
ਹਾਂਜੀ, ਉਹਨਾਂ ਦੀ ਗੱਡੀ ਤੇ ਸ਼ੀਸ਼ੇ ਭੰਨ ਕੇ ਗਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿ- ਜਿਨ੍ਹਾਂ ਨੇ ਵੀ ਇਹ ਜਿਹੜਾ ਵੀ ਸੀਗੇ ਆਏ, ਇਹ ਕੁਛ ਕੀਤਾ, ਉਹਨਾਂ ਨੂੰ ਤੁਸੀਂ ਜਲਦ ਤੋਂ ਜਲਦ ਉਹਨਾਂ ਨੂੰ ਫੜੋ ਫੜੋ ਹੁਣ। ਇਹ ਇੱਦਾਂ ਅੱਜ ਇੱਥੇ ਹੋਇਆ, ਕੱਲ੍ਹ ਨੂੰ ਕਿਸੇ ਹੋਰ ਘਰ ਵੀ ਹੋਊਗਾ। ਇਸ ਕਰਕੇ ਸੇਫ ਤਾਂ ਅੱਜ ਕੱਲ੍ਹ ਕੋਈ ਹੈ ਨਹੀਂ ਗਾ ਘਰ ਦੇ ਵਿੱਚ। ਸ਼ਰੇਆਮ ਇਹ ਕੰਮ ਕਰਕੇ ਗਏ ਆ, ਕੱਲ੍ਹ ਨੂੰ ਕੀ ਕਰੋਗੇ ਤੁਸੀਂ, ਹਨਾ? ਇਹ ਤੁਸੀਂ ਅ- ਸਰ, ਮੈਂ ਇਹੀ ਮੰਗ ਕਰਦੀ ਹਾਂ, ਜਿਹੜੇ ਵੀ ਸੀਗੇ ਉਹਨਾਂ ਨੂੰ ਛੇਤੀ ਤੋਂ ਛੇਤੀ ਤੁਸੀਂ ਫੜੋ। ਤੇ ਬਾਕੀ ਲੇਡੀ ਮੈਰਿਜ ਵਾਲਾ ਘਰ ਵਾ, ਕੱਲ੍ਹ ਨੂੰ ਅੱਜ ਕੀ ਪਤਾ ਅੱਜ ਵੀ ਪ੍ਰੋਗਰਾਮ ਆ, ਕੋਈ ਹੋਰ ਨਾ ਹੰਗਾਮਾ ਕਰਨ, ਹਨਾ?
ਅੱਛਾ, ਇੱਕ ਹੋਰ ਦੱਸਿਓ, ਜਿੱਦਾਂ ਤੁਸੀਂ ਆ ਗੋਲੀ ਦੀ ਗੱਲ ਕਰਦੇ ਆ, ਕੋਈ ਆਵਾਜ਼ ਆਈ ਆ, ਹਵਾਈ ਫਾਇਰ ਕੀਤਾ ਜਾਂ ਕੋਈ ਉਹਨਾਂ ਨੇ?
ਹਾਂਜੀ। ਸਰ, ਉਹ ਮੁੰਡੇ ਜਿਹੜੇ ਇਸ ਟਾਈਮ ਤੇ ਇਸ ਮੌਕੇ ਤੇ ਸੀ ਨਾ, ਉਹਨਾਂ ਨੇ ਇਹ ਚੀਜ਼ਾਂ ਦੇਖੀਆਂ, ਅਸੀਂ ਨਹੀਂ ਦੇਖੀਆਂ, ਉਹਨਾਂ ਨੇ ਦੇਖੀਆਂ, ਉਹ ਸਾਨੂੰ ਦੱਸ ਰਹੇ ਆ।
ਉਹ ਮੁੰਡੇ ਕਿੱਥੇ ਹੁਣ ਇੱਥੇ ਮਿਲ ਜਾਣੇ?
ਉਹ ਮੁੰਡੇ ਹਜੇ ਤੱਕ ਤਾਂ ਆਏ ਨਹੀਂ ਹੈਗੇ, ਬਾਕੀ ਜੇ ਬਾਅਦ ਵਿੱਚ ਆ ਜੂਗੇ ਤਾਂ ਫਿਰ ਤੁਹਾਨੂੰ ਕਰ ਦੇਵਾਂਗੇ ਜੀ।
ਹਾਂਜੀ ਸਰ, ਜਿਹੜਾ ਉਹ ਕੁੱਲੇ ਵਾਲਾ ਮਾਮਲਾ ਆਇਆ ਸੀ ਰਾਤ ਕੋਈ ਵਿਆਹ ਦੇ ਵਿੱਚ ਕੋਈ ਕਾਰ ਦੀ ਭੰਨ ਤੋੜ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਰਾਤ ਨੂੰ ਉੱਥੋਂ ਮੈਸੇਜ ਆਇਆ ਸੀਗਾ ਵੀ ਅ, ਕਿਸੇ ਲੜਕੀ ਦਾ ਉੱਥੇ ਮੈਰਿਜ ਦਾ ਫੰਕਸ਼ਨ ਹੈਗਾ ਅਤੇ ਲੇਡੀ ਸੰਗੀਤ ਵਗੈਰਾ ਚੱਲ ਰਿਹਾ ਹੈ ਅਤੇ ਕੋਈ ਲੜਕੇ ਆਏ ਨੇ ਅ, ਕਾਰ 'ਤੇ ਅਤੇ ਜਿਹੜੇ ਉਹਨਾਂ ਦੇ ਘਰ ਖੜ੍ਹੀ ਗੱਡੀ ਆ ਉਹਦੀ ਭੰਨ ਤੋੜ ਕਰਕੇ ਚਲੇ ਗਏ ਨੇ। ਅਫਵਾਹ ਤਾਂ ਇਹ ਵੀ ਫੈਲੀ ਸੀ ਕਿ ਉੱਥੇ ਗੋਲੀ ਮਾ- ਮਾਰ ਕੇ ਉਹਨਾਂ ਦਾ ਸ਼ੀਸ਼ਾ ਤੋੜ ਗਏ ਨੇ, ਬਟ ਸਵੇਰੇ ਜਾ ਕੇ ਉੱਥੇ ਜੋ ਸਾਰੀ ਇਨਕੁਆਇਰੀ ਕੀਤੀ ਹੈ, ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਪਾਇਆ ਗਿਆ ਅਤੇ ਹਲੇ ਨਾ ਤਾਂ ਕੋਈ ਰੰਜਿਸ਼ ਹੀ ਨਿਕਲੀ ਉਹਨਾਂ ਦੀ ਅਤੇ ਨਾ ਕੋਈ ਲੁੱਟ ਖੋਹ ਦਾ ਮਾਮਲਾ ਆਇਆ। ਵੈਰੀਫਾਈ ਕਰ ਰਹੇ ਵੀ ਅਸਲ ਕਾਰਨ ਕੀ ਹੈ।
ਪਰ ਉੱਥੇ ਜਿਹੜੇ ਵੇਟਰ ਸੀਗੇ, ਵੇਟਰਾਂ ਨੇ ਉਹਨਾਂ ਰਾਤ ਅਫਵਾਹ ਉਡਾਈ ਸੀ ਵੀ ਕੰਧ ਟੱਪ ਕੇ ਜਦੋਂ ਗਏ ਆ ਉਹਨਾਂ ਨੇ ਹਵਾਈ ਫਾਇਰ ਕੀਤੇ ਆ ਜੀ।
ਹਾਂਜੀ, ਬੁਲਾ ਲਏ ਸੀ ਸਵੇਰੇ ਔਰ ਅ, ਰਾਤ ਡਰ ਹੀ ਇੰਨੇ ਗਏ ਸੀ, ਉਹਨਾਂ ਨੂੰ ਸਮਝ ਹੀ ਕੁਛ ਨਹੀਂ ਸੀ ਆ ਰਿਹਾ। ਕਦੀ ਉਹ ਕਹਿ ਦਿੰਦੇ ਉਹਨਾਂ ਦੇ ਹੱਥ 'ਚ ਵੈਪਨ ਸੀ, ਕਦੀ ਕਹਿ ਦਿੰਦੇ ਕੁਛ ਵੈਪਨ ਵਰਗਾ ਸੀ, ਕਦੀ ਕਹਿ ਦਿੰਦੇ ਸਾਨੂੰ ਗੱਡੀ 'ਚ ਬੰਦ ਕਰ, ਮਤਲਬ ਉਹ ਘਬਰਾਏ ਹੋਏ ਸੀ ਉਸ ਵਕਤ।